ਬਸ ਸਟੈਂਡ ਪੁਲਿਸ ਚੌਂਕੀ ਨੇ ਗੱਡੀ ਖੋਹ ਕਰਨ ਵਾਲੇ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ। ਦੋ ਨੌਜਵਾਨਾਂ ਵੱਲੋਂ ਗੱਡੀ ਖੋਹੀ ਜਾਂਦੀ ਹੈ। ਇੱਕ ਨੂੰ ਪਹਿਲਾਂ ਹੀ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ ਅਤੇ ਹੁਣ ਉਸ ਦੇ ਦੂਸਰੇ ਸਾਥੀ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੰਗਮ ਸਿਨੇਮੇ ਦੇ ਨਜ਼ਦੀਕ ਇਸ ਨੌਜਵਾਨ ਵੱਲੋਂ ਗੱਡੀ ਖੋਹ ਕੀਤੀ ਗਈ ਸੀ। ਹੁਣ ਪੁਲਿਸ ਅਧਿਕਾਰੀਆਂ ਵੱਲੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਅੱਜ ਦਿਨ ਸੋਮਵਾਰ 20 ਤਰੀਕ, ਸਮਾਂ ਤਕਰੀਬਨ 2:25 ਮਿੰਟ ਤੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਕੀਤੀ ਗਈ ਹੈ ਜੀ।
ਇਹ ਸਿਟੀ ਸੈਂਟਰ ਅੰਮ੍ਰਿਤਸਰ, ਆਪਣਾ ਇੱਥੋਂ ਸੰਗਮ ਥੀਏਟਰ ਦੀ ਬੈਕ ਸਾਈਡ ਤੇ ਰਾਤ ਨੂੰ 2:30 ਵਜੇ ਇਹਨਾਂ ਨੇ 87 ਨੰਬਰ ਪਰਚਾ ਹੀ ਦਰਜ ਕੀਤਾ ਤੇ 22/5/24 ਨੂੰ ਇਹਨਾਂ ਨੇ ਕਾਰ ਜਿਹੜੀ ਹੋਂਡਾ ਅਮੇਜ਼ ਖੋਹ ਕੀਤੀ ਸੀ ਸਿਲਵਰ ਕਲਰ ਦੀ, ਜਿਸ ਦਾ ਨੰਬਰ PB02 CE 1108 ਸੀਗਾ, ਜਿਹੜੀ ਬੜੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਅਸੀਂ ਕਾਰ ਨੂੰ ਰਿਕਵਰ ਕੀਤਾ। ਤੇ ਕਾਰ ਰਿਕਵਰ ਕਰਨ ਤੋਂ ਬਾਅਦ ਫਿਰ ਆਪਾਂ ਮੁਲਜ਼ਮ ਕਰਨਵੀਰ ਸਿੰਘ ਸੀਗਾ, ਪਟਵਾਰੀ ਪਟਵਾਰੀ ਨੂੰ ਕਹਿੰਦੇ ਸੀਗਾ, ਉਹਨੂੰ ਆਪਾਂ ਅਰੈਸਟ ਕੀਤਾ ਤੇ ਉਹਨੂੰ ਜੇਲ੍ਹ ਭੇਜਿਆ। ਤੇ ਇਹ ਜਿਹੜਾ ਮੁਲਜ਼ਮ ਅਜੇਦੀਪ ਸੀਗਾ, ਉਹਦਾ ਸਾਥੀ ਜਿਹੜਾ ਉਸ ਦੌਰਾਨ ਉਹਦੇ ਵਿੱਚ ਸ਼ਾਮਲ ਸੀਗਾ, ਉਹਨੂੰ ਅਸੀਂ ਕੱਲ੍ਹ ਬੜੀ ਮਿਹਨਤ ਮੁਸ਼ੱਕਤ ਨਾਲ, ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਹੁੰਦੀਆਂ ਸਾਨੂੰ ਵੀ ਕੋਈ ਵੀ ਕੰਮ ਟਰੇਸ ਕਰਨ ਤੋਂ ਬਗੈਰ ਰਹਿ ਨਹੀਂ ਜਾਣਾ ਚਾਹੀਦਾ, ਤੇ ਉਹਨੂੰ ਟਰੇਸ ਕਰਕੇ, ਅਰੈਸਟ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ।
ਸਰ, ਇਹਨਾਂ ਦੇ ਵੱਲੋਂ ਪਲੈਨਿੰਗ ਕਰਕੇ ਇਹ ਕੰਮ ਕੀਤਾ ਗਿਆ ਸੀ ਬੱਸ ਸਟੈਂਡ ਦੇ ਏਰੀਏ ਦੇ ਵਿੱਚ?
ਦੇਖੋ ਜੀ, ਇਹ ਚੋਰ ਉਚੱਕੇ ਜਿਹੜੇ ਹੁੰਦੇ ਆ, ਜੋ ਘਰੋਂ ਨਿਕਲਦੇ ਆ, ਪਲਾਨ ਕਰਕੇ ਨਿਕਲਦੇ ਆ, ਤੇ ਇਹਨਾਂ ਦੀਆਂ ਬਹੁਤ ਜ਼ਿਆਦੀਆਂ ਜਿਹੜੀਆਂ ਪਲਾਨਡ ਕੰਮ ਜਿਹੜੇ ਆ, ਪੁਲਿਸ ਜਿਹੜੀ ਆ ਉਹ ਜ਼ੀਰੋ ਕਰ ਦਿੰਦੀ ਆ। ਲੇਕਿਨ ਜੇ ਕੋਈ ਵਾਰਦਾਤ ਕਰ ਵੀ ਜਾਂਦੇ ਆ ਤੇ ਅਸੀਂ ਆਪਣੀ ਮਿਹਨਤ ਮੁਸ਼ੱਕਤ ਨਾਲ, ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਅਨੁਸਾਰ ਸਾਡੀ ਸਾਰੀ ਟੀਮ ਜਿਹੜੀ ਆ ਉਹ ਇਸ ਕੰਮ ਵਿੱਚ ਲੱਗ ਜਾਂਦੀ ਆ ਤੇ ਸਾਨੂੰ ਕਾਮਯਾਬੀ ਮਿਲਦੀ ਆ।
ਤਾਂ ਨੌਜਵਾਨ ਕੀ ਕਰਦਾ ਜੀ ਜਿਹਦੀ ਗੱਡੀ ਖੋਹ ਕੀਤੀ ਗਈ ਹੈ ਜੀ?
ਇਹ ਕਹਿੰਦਾ ਜੀ ਮੈਂ ਬਸ ਦਿਹਾੜੀ ਧੱਪਾ ਕਰਦਾ ਵਾਂ। ਤੇ ਇਹਨਾਂ ਨੇ ਕੀ ਕਰਨਾ, ਮਾੜੇ ਕਰਮ, ਮਾੜੀ ਸੋਚ ਇਹਨਾਂ ਦੀ, ਤੇ ਇਹ ਲੋਕ ਪਤਾ ਨਹੀਂ ਕਿਹੜੇ ਨਸ਼ੇ 'ਚ ਪਲੇ ਆ ਜਾਂ ਕਿਹੜੇ ਘਰਾਂ 'ਚ ਪਲੇ ਆ, ਵੀ ਇਹਨਾਂ ਦਾ ਹਰ ਵੇਲੇ ਏਮ ਹੀ ਇਹ ਹੁੰਦਾ ਕਿ ਵੀ ਚੀਜ਼ ਦੀ ਖੋਹ ਲਈਏ ਆਪਾਂ।
ਪਹਿਲਾਂ ਕਿੰਨੇ ਪਰਚੇ ਦਰਜ ਨੇ ਇਹਨਾਂ ਦੇ ਉੱਪਰ?
ਦੋ ਪਰਚੇ ਦਰਜ ਆ ਇਹਦੇ ਉੱਪਰ, ਅਜੇਦੀਪ ਦੇ ਉੱਪਰ, ਇੱਕ ਖੋਹ ਦਾ ਵਾ ਤੇ ਇੱਕ ਆਪਣਾ ਐਨਡੀਪੀਐਸ ਐਕਟ ਦਾ।
ਤੇ ਸਰ, ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਰਾਤ ਦੇ ਟਾਈਮ ਸੁਨਸਾਨ ਏਰੀਏ ਦੇ ਵਿੱਚ ਆਪਣੀ ਗੱਡੀ ਲਗਾ ਲੈਂਦੇ ਨੇ, ਬਾਅਦ ਵਿੱਚ ਉਹਨਾਂ ਨਾਲ ਕੋਈ ਨਾ ਕੋਈ ਘਟਨਾ ਹੋ ਜਾਂਦੀ, ਉਹਨਾਂ ਨੂੰ ਕੀ ਮੈਸੇਜ ਹੈ?
ਦੇਖੋ, ਤੁਸੀਂ ਇੱਥੇ ਆਉਂਦੇ ਹੋ, ਆਪਣਾ ਕੋਈ ਵੀ ਜਿਹੜੇ ਮੁਲਾਜ਼ਮ ਆਉਂਦੇ ਆ, ਆਪਣੇ ਮੁਲਜ਼ਮ ਆਉਂਦੇ ਆ ਜਾਂ ਖੋਹ ਵਗੈਰਾ ਕਰਨ ਵਾਸਤੇ ਆਉਂਦੇ ਆ, ਤੇ ਖੋਹ ਕਰਨ ਆਉਂਦੇ ਆ, ਤੇ ਜਿਹੜੇ ਲੋਕ ਆ ਰਾਤ ਨੂੰ ਆਪਣੇ ਘਰਾਂ 'ਚ ਜਾਂ ਸਟੈਂਡਾਂ ਦੇ ਉੱਤੇ ਗੱਡੀਆਂ ਨੂੰ ਲਾਉਣ ਨਾ, ਆਪਣੀਆਂ ਗੱਡੀਆਂ ਨੂੰ ਇੱਥੇ ਸ਼ਰੇਆਮ ਖੜ੍ਹੇ ਕਰਨ, ਤਾਂ ਜੋ ਜਿਹੜੇ ਇਹਨਾਂ ਦੇ ਮਨਸੂਬੇ ਖੋਹ ਕਰਨ ਵਾਲਿਆਂ ਦੇ ਜਿਹੜੇ ਆ ਉਹ ਸਹੀ ਹੋ ਸਕਣ। ਆਪ ਕਵਰ ਕਰਨ ਦੀ ਲੋੜ ਆ, ਆਪਣੇ ਆਪ ਨੂੰ ਕਵਰ ਕਰਨ ਦੀ ਲੋੜ ਆ, ਕਿਉਂਕਿ ਅੱਜ ਕੱਲ੍ਹ ਜਿਹੜੇ ਆ ਇਹ ਗੰਦੇ ਲੋਕ ਜਿਹੜੇ ਆ, ਮਾੜੇ ਅਨਸਰ ਜਿਹੜੇ ਆ, ਇਹ ਬੜੇ ਆਪਣੇ ਪਲਾਨ ਕਰਕੇ ਘੁੰਮਦੇ ਆ ਤੇ ਆਪਣੀ ਪਬਲਿਕ ਨੂੰ ਚਾਹੀਦਾ ਕਿ ਆਪਣੀ ਅਵੇਅਰਨੈਸ ਆਵੇ।
ਠੀਕ ਹੈ ਜੀ।